ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਨਾ ਇਸ ਵੇਲੇ ਹੈਗਾ ਵਾਂ ਮਿਸ਼ੀਗਨ ਯੂ ਐਸ ਏ ਚ, ਡਿਟਰੋਇਟ ਸਿਟੀ ਆ, ਤੇ ਇੱਥੇ ਲਾਗੇ ਨਾ ਇੱਕ ਪਿੰਡ ਆ ਜਿਹੜਾ ਇੱਕ ਸਿਰਫ ਚੱਕੀ ਜਿਹੜੀ ਆ ਨਾ, ਪਾਣੀ ਚੱਕੀ ਜਿਹਨੂੰ ਆਪਾਂ ਘਰਾੜ ਵੀ ਕਹਿ ਦਿੰਦੇ ਆ, ਉਹ ਲੱਗਣ ਨਾਲ ਹੀ ਵਸਿਆ ਵਾ ਕੋਈ ਅਠਾਰਾਂ ਸੌ ਤੇ ਤੀਹ ਦਾ, ਤੇ ਕਰੀਬ ਦੋ ਸੌ ਸਾਲ ਪੁਰਾਣਾ, ਤੇ ਪਿੰਡ ਬਹੁਤ ਵਧੀਆ ਦੱਸੀਦਾ ਵਾ। ਤੇ ਉੱਥੇ ਹੁਣ ਮੈਂ ਚੱਲਿਆ ਇਸ ਵੇਲੇ, ਜਾ ਕੇ ਵੇਖਦੇ ਆ ਕਿਵੇਂ ਦਾ ਉਹ ਪਿੰਡ ਆ ਤੇ ਕੀ ਕੀ ਉਹਦਾ। ਉਹ ਇਸ ਵੇਲੇ ਤੇ ਇੱਕ ਕਸਬਾ ਬਣ ਗਿਆ ਹੋਇਆ ਵਾ, ਤੇ ਚੱਲਦੇ ਆ, ਰਸਤੇ 'ਚ ਤੁਹਾਨੂੰ ਵਿਖਾਉਂਦੇ ਜਾਵਾਂਗੇ। ਵੀਰੋ, ਮੈਂ ਨਾ ਸਾਈਕਲ ਤੇ ਜਾ ਰਿਹਾ ਹਾਂ। ਹਾਂਜੀ, ਆਹ ਟ੍ਰੇਲ ਆ ਸਾਡੀ, ਤੇ ਇੱਕ ਚੀਜ਼ ਤੁਹਾਨੂੰ ਵਿਖਾਉਣ ਵਾਲੀ ਇਹ ਆ ਵੀ ਉੱਪਰੋਂ ਜਾਂਦੀ ਆ ਹਾਈਵੇ। ਹਾਂਜੀ, ਹਾਈਵੇ ਪੂਰੇ ਜ਼ੋਰ ਨਾਲ ਚੱਲਣ ਡਈ ਆ, ਤੇ ਥੱਲਿਓਂ ਆਹ ਵੇਖ ਲਓ, ਸਾਈਕਲਿੰਗ ਵਾਸਤੇ ਇਹਨਾਂ ਨੇ ਨਾ ਪੂਰਾ ਐ ਰਸਤਾ ਬਣਾਇਆ ਬੜੇ ਵਧੀਆ ਤਰੀਕੇ ਨਾਲ। ਤੇ ਆਹ ਉੱਤੋਂ ਦੀ ਆ ਜਿਹੜਾ ਨਾ ਓਵਰ ਬ੍ਰਿਜ ਆ, ਹਰ ਥਾਂ ਤੇ ਜਾਂ ਓਵਰ ਬ੍ਰਿਜ ਮਿਲੇਗਾ ਤੇ ਜਾਂ ਤੁਹਾਨੂੰ ਅੰਡਰ ਪਾਸ ਮਿਲੇਗਾ, ਜਾਂ ਤੁਹਾਡੇ ਤੁਹਾਡਾ ਉੱਪਰੋਂ ਦੀ ਤੁਸੀਂ ਮਤਲਬ ਹਾਈਵੇ ਦੇ ਲੰਘਦੇ ਹੋਵੋਗੇ। ਤਿੰਨ ਤਰ੍ਹਾਂ ਦੇ ਜਿਹੜੇ ਪੁਲ ਤੁਹਾਨੂੰ ਮਿਲਦੇ ਹੀ ਰਹਿਣਗੇ। ਪਿੱਛੇ ਨਾ ਆਪਾਂ ਸੜਕ ਤੇ ਆ ਸਫ਼ਰ ਕੀਤਾ, ਤੇ ਹੁਣ ਆ ਜਿਹੜਾ ਹੁਣ ਤੁਸੀਂ ਦੇਖੋਗੇ ਨਾ, ਸਾਰਾ ਇਹ ਜੰਗਲ ਚ ਆ, ਕੱਚੀ ਸੜਕ ਆ। ਤੇ ਬਾਕੀ ਜਿਹੜਾ ਨਾ ਮੈਂ ਜੀਪ ਤੇ ਆਉਣ ਲੱਗਾ ਹਾਂ ਪਹਿਲਾਂ ਤੇ, ਪਰ ਆਹ ਨਜ਼ਾਰਾ ਮੈਂ ਵੇਖ ਨਹੀਂ ਪਾਣਾ। ਵੇਖੋ ਕਿੱਡੇ ਵਧੀਆ ਆਸੇ ਪਾਸੇ ਦਰਖਤ ਆ, ਸਾਰੇ ਪਾਸੇ ਕੋਈ ਬੰਦਾ ਨਹੀਂ ਦੂਰ ਤੱਕਰ, ਹਾਂਜੀ, ਜੰਗਲ ਤੋਂ ਇਲਾਵਾ, ਤੇ ਪੂਰਾ ਨਜ਼ਾਰਾ ਜੇ। ਤੇ ਸਾਈਕਲ ਦੇ ਉੱਤੇ ਚਲੋ ਹੈ ਤਾਂ ਥੋੜਾ ਉਹਨਾਂ ਨਾਲ ਐਕਸਰਸਾਈਜ਼ ਹੋਣ ਡਈ ਆ, ਪਰ ਵਧੀਆ ਵਾ, ਬਹੁਤ ਕੁਝ ਵੇਖਣ ਨੂੰ ਮਿਲਦਾ ਵਾ। ਦੋਵੇਂ ਪਾਸੇ ਦਰਖਤ ਆ ਤੇ ਵਾਤਾਵਰਨ, ਕੁਦਰਤ ਦੇ ਨਜ਼ਾਰੇ ਜਿਹੜੇ ਆ ਨਾ, ਉਹਦੇ ਕਿਆ ਹੀ ਕਹਿਣੇ ਆ ਬਈ। ਕਈ ਲੋਕਾਂ ਨੇ ਇੱਥੇ ਨਾ ਆਹ ਘਰ ਵੀ ਬਣਾਏ ਹੋਏ ਆ। ਉਹ ਕਾਂ ਚ ਆ ਵੇਖੋ, ਪਰ ਕਿੱਡੇ ਕਰਮਾਂ ਵਾਲੇ ਹੋਣਗੇ ਜਿਹੜੇ ਇੱਥੇ ਜੀ ਰਹਿੰਦੇ ਆ। ਜੰਗਲ ਦੇ ਵਿੱਚ ਵਿੱਚ ਹੀ ਨਾ ਕਈ ਜਗ੍ਹਾ ਤੇ ਆ ਇਸੇ ਤਰ੍ਹਾਂ ਦਾ ਖੇਤੀਬਾੜੀ ਵੀ ਹੈਗੀ ਆ। ਹੈਂ, ਇਹ ਸੋਇਆਬੀਨ ਆ ਜਿਹੜੀ ਆ ਇਹਨਾਂ ਨੇ ਉਗਾਈ ਆ, ਤੇ ਆ ਇਹਨਾਂ ਦੇ ਪੁਰਾਣੇ ਜਿਹੜੇ ਹੋਣਗੇ ਨਾ ਬਾਹਰ ਘਰ, ਉਹ ਵੀ ਆ ਤੇ ਬੇਆਬਾਦ ਪਏ ਆ, ਤੇ ਲਾਗੇ ਜ਼ਮੀਨ। ਪੰਜ ਸੱਤ ਮਾਈਲ ਜਿਹੜਾ ਨਾ ਜੰਗਲਾਂ ਦੇ ਵਿੱਚ ਸਫ਼ਰ ਕਰਕੇ ਨਾ ਆ ਹੁਣ ਫਿਰ ਜਿਹੜਾ ਨਾ ਗੂਗਲ ਨੇ ਮੈਨੂੰ ਆ ਪਾਤਾ ਮੇਨ ਰੋਡ ਤੇ ਜਿਹੜਾ Milford ਨੂੰ ਜਾਂਦੀ ਆ, ਤੇ ਚੱਲਦੇ ਤੇ ਆਪਾਂ ਨਾ ਜਿਹੜੇ ਪਿੰਡ ਪਹੁੰਚਣਾ ਸੀ ਨਾ, ਉਹਦੀ ਜੂਹ ਚ ਆ ਗਏ ਆ। ਆਹ ਸਾਈਕਲਿਸਟ ਮੇਰੇ ਭਰਾ ਜਿਹੜੇ ਆ ਲਾਗੋਂ ਮੇਰੇ ਲੰਘਣ ਡੇ ਆ, ਵੀ ਉੱਥੇ ਸ਼ਾਇਦ ਜਾ ਰਹੇ ਆ। ਤੇ ਇਹ ਪਿੰਡ ਦਾ ਨਾਮ ਆ Milford. Milford ਜਿਹੜਾ ਨਾ ਪਿੰਡ, ਇਹ ਜਿਹੜਾ ਵਾ ਅਠਾਰਾਂ ਸੌ ਤੀਹ ਦੇ ਵਿੱਚ ਜਿਹੜਾ ਨਾ ਇਹਨੂੰ ਵਿਲੀਅਮ ਤੇ ਸ਼ਾਇਦ ਇੱਕ ਹੋਰ ਦੋ ਜਣੇ ਆ ਜਿਨ੍ਹਾਂ ਨੇ ਇੱਥੇ ਆ ਕੇ ਪਹਿਲਾਂ ਆ ਕੇ ਇੱਕ ਚੱਕੀ ਲਾਈ ਆ, ਆਟੇ ਦੀ ਚੱਕੀ, ਜਿਹੜਾ ਘਰਾੜ ਆ। ਇੱਥੇ ਇੱਕ ਚੱਲਦੀ ਆ ਨਦੀ ਆ, ਹਰੋਨ ਦਰਿਆ ਵਾ, ਉੱਥੇ ਲਾਈ। ਤੇ ਮਿੱਲ ਦਾ ਮਤਲਬ ਆ ਆਟਾ ਚੱਕੀ, ਤੇ ਫੋਰਡ ਹੈਗਾ ਜਿੱਥੇ ਮਤਲਬ ਪਾਣੀ ਦੇ ਬਹਾਵ ਜਿਹੜਾ ਨਾ ਘੱਟ ਹੋਵੇ, ਉਹਨੂੰ ਫੋਰਡ ਕਹਿੰਦੇ ਆ। ਤੇ ਉਸੇ ਤੋਂ ਹੀ ਨਾਂ ਇਹਦਾ ਜਿਹੜਾ ਨਾ Milford ਬਣਿਆ, ਜਿਹੜਾ ਇਹ ਪਹਿਲਾਂ ਪਿੰਡ ਹੀ, ਹੁਣ ਇੱਕ ਕਸਬਾ ਵਾ। ਤੇ ਇੱਥੋਂ ਦੀ ਕੁੱਲ ਗਿਣਤੀ ਜਿਹੜੀ ਆ ਨਾ, ਉਹ ਕੁੱਲ ਗਿਣਤੀ ਇੱਥੋਂ ਦੀ ਜਿਹੜੀ ਸਾਢੇ ਛੇ ਹਜ਼ਾਰ ਆ ਟੋਟਲ ਜਿਹੜੀ ਇੱਥੋਂ ਦੀ ਆ, ਜਿਹੜਾ ਅੰਦਰ ਕਸਬਾ ਵਾ। ਤੇ ਬਾਕੀ ਓਵਰਆਲ ਲਾਈਏ ਤਾਂ ਸਤਾਰਾਂ ਹਜ਼ਾਰ ਆ। ਵੇਖਣ ਨੂੰ ਇਹ ਗਿਣਤੀ ਥੋੜ੍ਹੀ ਨਹੀਂ ਜਾਪਦੀ ਆ, ਪਰ ਜਦੋਂ ਆਪਾਂ ਵੇਖੀਏ ਨਾ ਵੀ ਇੱਥੋਂ ਦੀ ਜਿਹੜੀ ਡੈਂਸਿਟੀ ਆ ਜਿਹੜੀ ਨਾ ਯੂ ਐਸ ਏ ਦੀ, ਉਹ ਇੱਕ ਸਕੁਏਅਰ ਕਿਲੋਮੀਟਰ 'ਚ ਜਿਹੜੀ ਆ ਨਾ ਉਹ ਛੱਤੀ ਬੰਦੇ ਪਰ ਸਕੁਏਅਰ ਕਿਲੋਮੀਟਰ 'ਚ ਆ, ਹੈਂ। ਜਦ ਕਿ ਆਪਾਂ ਇੰਡੀਆ ਦਾ ਲਾਵਾਂਗੇ ਨਾ ਤੇ ਚਾਰ ਸੌ ਸੱਤਰ ਬੰਦੇ ਪਰ ਸਕੁਏਅਰ ਕਿਲੋਮੀਟਰ ਆ। ਤੇ ਜੇ ਅਸੀਂ ਮਿਸ਼ੀਗਨ ਦੀ ਲੈਂਦੇ ਆ ਤੇ ਇੱਥੇ ਅਠਾਹਠ ਆ, ਕਿਉਂਕਿ ਮਿਸ਼ੀਗਨ ਜਿਹੜਾ ਵਾ ਇਹ ਇੱਕ ਸਿਰਫ ਤੁਸੀਂ ਸਟੇਟ ਆਫ ਲੇਕਸ ਕਹਿੰਦੇ ਇਹਨੂੰ, ਜ਼ਿਆਦੀਆਂ ਲੇਕਸ ਹੀ ਇੱਥੇ। ਤੇ ਜਦੋਂ ਆਪਾਂ ਡੈਂਸਿਟੀ ਕੱਢਦੇ ਆ ਨਾ, ਸਿਰਫ ਜਿੱਥੇ ਕੋਈ ਰਹਿ ਸਕਦਾ ਨਾ ਬੰਦਾ, ਉਹ ਜਗ੍ਹਾ ਨੂੰ ਹੀ ਮਤਲਬ ਨਾ ਉਹ ਕਾਊਂਟ ਕੀਤਾ ਜਾਂਦਾ ਵਾ, ਭਾਵੇਂ ਏਰੀਆ ਜਿੰਨਾ ਮਰਜ਼ੀ ਹੋਵੇ। ਜਿਹੜਾ ਜੰਗਲ ਆ ਜਿਹ 'ਚ ਕੋਈ ਆਬਾਦੀ ਨਹੀਂ ਹੋ ਸਕਦੀ, ਉਹਨੂੰ ਵੀ ਵਿੱਚੋਂ ਕੱਢਤਾ ਜਾਂਦਾ। ਨਦੀਆਂ ਨਾਲੇ ਸਾਰੇ ਕੱਢ ਦਿੱਤੇ ਜਾਂਦੇ, ਝੀਲਾਂ ਵੀ ਜਿਹੜੀਆਂ ਉਹ ਕੱਢੀਆਂ ਜਾਂਦੀਆਂ। ਤੇ ਇਸ ਹਿਸਾਬ ਨਾਲ ਜਿਹੜਾ ਵਾ ਉਹ ਇੱਥੋਂ ਦਾ ਇੱਕ ਸਕੁਏਅਰ ਕਿਲੋਮੀਟਰ 'ਚ ਜਿਹੜੇ ਨਾ ਅਠਾਹਠ ਬੰਦੇ ਜਿਹੜੇ ਆ ਨਾ ਮਿਸ਼ੀਗਨ ਦੇ ਜਿਹੜੇ ਆ ਉਹ ਰਹਿੰਦੇ ਆ। ਤੇ ਜਦ ਕਿ ਇੰਡੀਆ 'ਚ ਚਾਰ ਸੌ ਸੱਤਰ, ਉਸ ਹਿਸਾਬ ਨਾਲ ਤੁਸੀਂ ਵੇਖੋ ਸਤਾਰਾਂ ਹਜ਼ਾਰ ਜਿਹੜੀ ਗਿਣਤੀ ਆ, ਬਹੁਤ ਵੱਡਾ ਸ਼ਹਿਰ ਬਣ ਜਾਂਦਾ। ਤੇ ਚਲੋ ਚੱਲ ਕੇ ਵੇਖਦੇ ਆ। ਜਿਸ ਤਰ੍ਹਾਂ ਆਪਣੇ ਨਾ ਪੰਜਾਬ ਸਿੰਧ ਬੈਂਕ, ਇਸੇ ਤਰ੍ਹਾਂ ਹੀਰੋਇਨ ਵੈਲੀ ਸਟੇਟ ਬੈਂਕ ਆ ਇੱਥੇ। ਤੇ ਹੀਰੋਇਨ ਇੱਕ ਦਰਿਆ ਵਾ ਜਿਹੜਾ ਇੱਥੇ ਲਾਗੇ ਵਗਦਾ, ਤੇ ਇੱਕ ਲੇਕ ਵੀ ਆ ਬੜੀ ਤਗੜੀ, ਜੋ ਬਹੁਤ ਮਸ਼ਹੂਰ ਆ ਤੇ ਬੜੀ ਵੱਡੀ ਆ, ਹਾਂਜੀ। ਤੇ ਉਸ ਇਹਦੇ ਨਾਂ ਤੇ ਜਿਹੜਾ ਨਾ ਇਹਨਾਂ ਨੇ ਬੈਂਕ ਜਿਹੜਾ ਨਾ ਪੂਰਾ ਪ੍ਰੋਪਰ ਖੋਲਿਆ। ਆਹ ਜਿਹੜੀ ਹੈ ਨਾ ਲਾਗੇ ਮਾਰਕੀਟ ਆ ਸ਼ੁਰੂਆਤ 'ਚ ਹੀ ਇੱਕ, ਤੇ ਆ ਪੂਰਾ ਇਹ 'ਚ ਸਾਰੀਆਂ ਸੁੱਖ ਸੁਵਿਧਾ ਦਾ ਉਹ ਬੈਂਕ। ਆ ਜਿਹੜਾ ਮੈਕਡੋਨਲਡ ਵੀ ਇੱਥੇ ਜੇ। ਆਹ ਜਿਹੜੇ ਫੁੱਲ ਦਿਖਦੇ ਆ ਨਾ, ਇਹ ਤੁਹਾਨੂੰ ਥਾਂ ਥਾਂ ਤੇ ਦਿਸਣਗੇ ਅੱਗੇ। ਆ ਮੈਂ ਘਰ ਦੇ ਲਾਗੋਂ ਲੰਘਣ ਡਿਆ ਹਜੇ, ਤੇ ਤੁਸੀਂ ਵੇਖੋ ਕਿੱਡਾ ਖੂਬਸੂਰਤ ਤਰੀਕੇ ਨਾਲ ਫੁੱਲਾਂ ਨਾਲ ਇਹਨਾਂ ਨੇ ਸਜਾਇਆ ਆਪਣੀ ਕਿਆਰੀ ਨੂੰ, ਹੈਂ। ਬਹੁਤ ਹੀ ਵਧੀਆ ਲੱਗਾ ਤੇ ਮੈਂ ਕਿਹਾ ਤੁਹਾਨੂੰ ਤੁਹਾਡੇ ਨਾਲ ਵੀ ਸ਼ੇਅਰ ਕਰਦਾ। ਇਹ Milford ਦਾ ਹੀ ਘਰ ਆ ਇੱਕ। ਆਸੇ ਪਾਸੇ ਹੋਰਾਂ ਨੇ ਵੀ ਜਿਹੜੇ ਨਾ ਫੁੱਲ ਬੂਟੇ ਲਾਏ ਆ, ਪਰ ਇਹਨਾਂ ਨੇ ਬਹੁਤ ਵਧੀਆ ਢੰਗ ਨਾਲ ਜਿਹੜਾ ਨਾ ਇਹਨੂੰ ਸਜਾਇਆ ਕਿਆਰੀ ਨੂੰ। ਤੇ ਆਹ ਜਿਹੜੇ ਇਹਨਾਂ ਦਾ ਫਾਇਰ ਬ੍ਰਿਗੇਡ ਵਾਲੇ ਉਹਨਾਂ ਦੀਆਂ ਹੈਗਾ।
ਆ ਇੱਕ ਨਾ ਪਾਰਕ ਆ, ਤੇ ਇਹ ਜਿਹੜਾ ਅਠਾਰਾਂ ਸੌ ਸੈਂਤੀ ਦਾ ਬਣਿਆ ਹੋਇਆ ਪਾਰਕ ਆ, ਓਰੀਜਨਲ ਉਸੇ ਤਰ੍ਹਾਂ ਇਹਨਾਂ ਨੇ ਸਾਂਭਿਆ, ਉਸੇ ਤਰ੍ਹਾਂ ਹੀ ਆ ਜਿਹੜਾ ਪੁਰਾਣਾ ਕੋਠਾ। ਹਾਂਜੀ, ਤੇ ਬੱਚਿਆਂ ਦੇ ਜਿਹੜੇ ਆ ਨਾ ਉਹ ਵੀ ਆ ਪੁਰਾਣੇ ਹੀ ਜਿਹੜੇ ਝੂਲੇ ਜਿਹੜੇ ਆ ਨਾ ਆ ਲੱਗੇ ਆ ਪੁਰਾਣੇ ਸਟਾਈਲ ਦਾ। ਹਾਂਜੀ, ਤੁਹਾਨੂੰ ਲਾਗੋਂ ਜਾ ਕੇ ਮੈਂ ਵਿਖਾਨਾ ਥੋੜਾ ਨਾ। ਤੇ ਇਹ ਪੁਰਾਤਨਤਾ ਜਿਹੜੀ ਆ ਉਹਨੂੰ ਪੂਰਾ ਨਾਲ ਨਾਲ ਸਾਂਭ ਕੇ ਰੱਖਿਆ ਇਹਨਾਂ ਨੇ, ਜਿੱਥੇ ਜਿੱਥੇ ਵੀ ਹੋ ਸਕਿਆ ਇਹਨਾਂ ਨੇ ਉਹ ਚੀਜ਼ਾਂ ਜਿਹੜੀਆਂ ਨਾ ਉਹਨਾਂ ਨੂੰ ਪ੍ਰੀਜ਼ਰਵ ਕੀਤਾ ਆ। ਆਹ ਵੇਖੋ, ਆਹ ਦੇਖੋ, ਪੁਰਾਣਾ ਹੀ ਆ ਸਾਰਾ ਬਹਿਣ ਖਲੋਣ ਨੂੰ ਜਿਹੜਾ ਉਸ ਟਾਈਮ ਤੇ ਹੋਊਗਾ ਬਣਾਇਆ ਇਹਨਾਂ ਨੇ, ਤੇ ਉਸੇ ਤਰ੍ਹਾਂ ਦਾ ਹੀ ਆ। ਹਾਲੇ ਵੀ ਸਬਜ਼ੀਆਂ ਸੁਬਜ਼ੀਆਂ ਜਿਹੜੀਆਂ ਵਿੱਚ ਲੱਗੀਆਂ ਹੋਈਆਂ ਜੇ। ਇੱਕ ਚੀਜ਼ ਜਿਹੜੀ ਹੈ ਨਾ ਇੱਥੋਂ ਦੇ ਜਿਹੜੇ ਲੀਡਰਾਂ ਨੂੰ ਆਪਾਂ ਨੂੰ ਦੱਸ ਦੇਣੀ ਬਣਦੀ ਆ, ਕਿਤੇ ਵੀ ਕੋਈ ਵੀ ਕੰਮ ਕਰਨਗੇ ਨਾ ਝੰਡਾ ਅਮਰੀਕਾ ਦਾ ਹੀ ਲਾਣਗੇ, ਇਹ ਨਹੀਂ ਵੱਡੇ ਵੱਡੇ ਬੋਰਡ ਆਪਣੇ ਲਵਾ ਕੇ ਬਹਿ ਜਾਣਾ ਹੈ ਜੀ, ਤੇ ਬਾਅਦ ਚ ਜਿਹਨੂੰ ਕਹਿੰਦੇ ਵੀ ਨੀਂਹ ਪੱਥਰ ਰੱਖ ਦੇਣਾ ਤੇ ਬਾਅਦ ਚ ਕੱਖ ਵੀ ਨਾ ਬਣਨਾ ਭਾਵੇਂ ਉੱਥੇ, ਹੈ ਜੀ। ਤੇ ਉਹਨਾਂ ਦਾ ਪੱਥਰ ਵੀ ਟੁੱਟ ਜਾਂਦਾ ਉੱਥੇ ਲੱਗਾ ਲੱਗਾ, ਪਰ ਇਹ ਜਦੋਂ ਕੰਮ ਕਰਦੇ, ਕੰਮ ਕਰਕੇ ਝੰਡਾ ਜਿਹੜਾ ਉਹ ਆਪਣੇ ਦੇਸ਼ ਦਾ ਲਾਉਂਦੇ ਅਮਰੀਕਾ ਦਾ। ਸ਼ੁਰੂ ਹੋ ਗਿਆ ਇਹਦਾ ਸਮਝ ਲਓ ਕਿ ਸ਼ਹਿਰ ਦਾ ਏਰੀਆ ਆ। ਪਾਰਕ ਵੀ ਮੈਂ ਤੈਨੂੰ ਘੁਮਾਉਣਾ, ਫਿਲਹਾਲ ਮੈਂ ਮਿਊਜ਼ੀਅਮ ਜਾਣਾ ਚਾਹੁੰਦਾ, ਉਹ ਇੱਕ ਵਜੇ ਤੋਂ ਚਾਰ ਵਜੇ ਤੱਕ ਆ ਅੱਜ। ਅੱਗੇ ਸਾਰਾ ਜਿਹੜਾ ਨਾ ਆਹ ਡਾਊਨਟਾਊਨ ਦਾ ਏਰੀਆ ਆ ਗਿਆ, ਦੋਵੇਂ ਪਾਸੇ ਜਿਹੜੇ ਨਾ ਲਗਭਗ ਰੈਸਟੋਰੈਂਟ ਹੀ ਆ। ਹਾਂਜੀ, ਤੇ ਉਹ ਮੈਂ ਸਾਈਕਲ ਤੇ ਉਤਰਾਂ ਵੀ ਤੁਹਾਨੂੰ ਘੁਮਾਉਣਾ। ਫਿਲਹਾਲ ਮੈਂ ਸਾਈਕਲ ਦੇ ਅੱਗੇ ਜਿਹੜਾ ਹੈਗਾ ਨਾ ਲਾਇਆ ਸਟੈਂਡ, ਉੱਥੋਂ ਘੁਮਾ ਲਿਆ। ਦੋਵੇਂ ਪਾਸੇ ਜਿਹੜੇ ਨਾ ਰੈਸਟੋਰੈਂਟ ਤੇ ਬਹੁਤ ਸੋਹਣੇ ਆ ਫੁੱਲ ਬੂਟੇ ਜਿਹੜੇ ਇਹਨਾਂ ਨੇ ਲਾਏ ਹੋਏ ਆ। ਤੇ ਬਾਕੀ ਤੁਹਾਨੂੰ ਮੈਂ ਨਾ ਇੱਕ ਇੱਕ ਚੀਜ਼ ਕੋਸ਼ਿਸ਼ ਕਰੂੰਗਾ ਥੋੜੀ ਵਿਖਾਉਣ ਦੀ ਜਿਹੜੀ ਕੋਈ ਖਾਸ ਹੈਗੀ ਇੱਥੇ। ਇਮਾਰਤਾਂ ਜਿੰਨੀਆਂ ਬਣੀਆਂ ਨਾ ਸਿੱਧੀਆਂ ਨੇ, ਤੇ ਜਦੋਂ ਸਨੋ ਪੈਂਦੀ ਆ ਉਦੋਂ ਫਿਰ ਇਹਦਾ ਕੀ ਬਣਦਾ ਹੋਊਗਾ। ਆ ਨਾ ਪੁਰਾਣੀ ਇਮਾਰਤ ਆ, ਹਾਂਜੀ, ਡਾਊਨਟਾਊਨ ਦੇ ਵਿੱਚ ਹੀ ਆ ਤੇ ਬਹੁਤ ਸ਼ਾਨਦਾਰ ਆ। ਉੱਤੋਂ ਵੇਖ ਲਓ ਬਿਲਕੁਲ ਪੁਰਾਣੇ ਸਮੇਂ ਅਨੁਸਾਰ ਜਿਹੜਾ ਨਾ ਸਿੱਧਾ ਸਿੱਧੀ ਛੱਤ ਹੈਗੀ ਆ। ਬਰਫ਼ ਨੂੰ ਪਤਾ ਨਹੀਂ ਕਿਵੇਂ ਝੱਲਦੀਆਂ ਹੋਣਗੀਆਂ, ਪਰ ਪੁਰਾਣੀ ਇਮਾਰਤ ਆ ਤੇ ਬਹੁਤ ਸੋਹਣੀ ਲੱਗਦੀ ਆ। ਅੱਗੇ ਆ ਫੁਹਾਰਾ ਜਿਹਾ ਲਾਇਆ ਇਹਨਾਂ ਨੇ, ਹਾਂਜੀ, ਤੇ ਬਹੁਤ ਵਧੀਆ ਵਿਊ ਦਿੰਦੀ ਆ ਇਹ। ਆਹ ਨਾ ਸਾਰਾ ਹੈਗਾ ਜੇ ਡਾਊਨਟਾਊਨ Milford ਦਾ। ਹਾਂਜੀ, ਤੇ ਮੈਂ ਤੁਹਾਨੂੰ ਉਸ ਤਰ੍ਹਾਂ ਵੀ ਜਿਹੜਾ ਬਣਾਈ ਹੈ ਨਾ ਵੀਡੀਓ, ਉਹ ਵੀ ਮੈਂ ਵਿੱਚ ਐਡ ਕਰ ਦਿੰਦਾ। ਪਰ ਆਹ ਮੈਂ ਵਿੱਚ ਇੱਥੇ ਨਾਲ ਸਾਈਕਲ ਦੇ ਨਾਲ ਨਾਲ ਜਾਣ ਡਿਆ। ਜ਼ਿਆਦਾਤਰ ਖਾਣ ਪੀਣ ਵਾਲੀਆਂ ਹੀ ਜਿਹੜੀਆਂ ਨਾ ਸਮਾਨ ਹੈਗਾ ਇੱਥੇ ਜੋ ਵੀ ਆ। ਇਹਨਾਂ ਨੇ ਬਾਹਰ ਆ ਸੜਕ ਦੇ ਉੱਤੇ ਇੱਕ ਸਾਈਡ ਤੇ ਨਾਲ ਹੀ ਪਾਰਕਿੰਗ ਜੀ ਆ ਤੇ ਨਾਲ ਹੀ ਆ ਇਹਨਾਂ ਨੇ ਖਾਣ ਪੀਣ ਦੇ ਰੈਸਟੋਰੈਂਟ ਆ ਜ਼ਿਆਦਾਤਰ। ਯੋਗਾ ਵਾਲਿਆਂ ਦਾ ਵੀ ਇੱਕ ਪੂਰਾ ਆਪਣਾ ਹੈਗਾ ਜੇ ਆਫਿਸ, ਉਹ ਵੀ ਮੈਂ ਵੇਖਣਾ, ਜੇ ਕੋਈ ਮਿਲ ਗਿਆ ਤਾਂ ਉੱਥੇ ਵੀ ਮੈਂ। ਆ ਯੋਗਾ ਵਾਲਿਆਂ ਦਾ ਹਿਸਾਬ ਲਾ ਲਓ ਪੂਰਾ ਇੱਥੇ ਬਣਿਆ ਹੋਇਆ ਇਹਨਾਂ ਦਾ ਸਿਸਟਮ, ਵੇਖ ਕੇ ਆਉਣਾ। ਇਹਨਾਂ ਦਾ ਟਾਈਮ ਹੀ ਜਿਹੜਾ ਨਾ ਉਹ ਬਾਰਾਂ ਵਜੇ ਤੱਕ ਹੀ ਅੱਜ। ਜਿੱਧਰ ਵੀ ਵੇਖਾਂਗੇ ਨਾ ਆਪਾਂ, ਜਿੰਨੀਆਂ ਵੀ ਸ਼ੋਪ ਆ, ਸਭ ਖਾਣ ਪੀਣ ਵਾਲੀਆਂ ਜ਼ਿਆਦੀਆਂ ਵਾ। ਹਾਂਜੀ, ਤੇ ਬਹੁਤ ਵਧੀਆ, ਮਤਲਬ ਲੋਕ ਜਿਹੜੇ ਨਾ ਆਉਂਦੇ ਜਾਂਦੇ ਆ, ਵੇਖਣ ਲਈ ਆਉਂਦੇ Milford ਨੂੰ। ਤੇ ਆਹ ਸਾਰਾ ਬਾਜ਼ਾਰ ਆ। ਆਹ ਨਾ ਡਾਊਨਟਾਊਨ 'ਚ ਲਾਇਆ ਇਹਨਾਂ ਨੇ ਟਾਈਮ ਪੀਸ। ਹਾਂਜੀ, ਤੇ ਆਹ ਸਾਰਾ ਡਾਊਨਟਾਊਨ ਆ ਇਹਨਾਂ ਦਾ ਜਿਹੜਾ ਆਪਾਂ ਵੇਖਣ ਡੇ ਆ। ਤੇ ਮਤਲਬ ਲੱਗਦਾ ਨੀ ਗਾ ਕਿਤੇ ਵੀ ਵੀ ਇਹ ਪਿੰਡ ਹੈਗਾ ਵਾ, ਸ਼ਹਿਰ ਵਾਲੀ ਸਾਰੀ ਫੀਲਿੰਗ ਆਉਂਦੀ ਆ। ਆਹ ਨਾ ਡਾਊਨਟਾਊਨ ਦਾ ਚੌਂਕ ਆ ਜਿੱਥੇ ਮੈਂ ਖੜਾ, ਤੇ ਸਾਰੇ ਪਾਸੇ ਮੈਂ ਤੁਹਾਨੂੰ ਘੁਮਾ ਦਿੰਦਾ। ਤੇ ਲਗਭਗ ਸਾਰੇ ਪਾਸੇ ਰੌਣਕ ਆ। ਹਾਂਜੀ, ਤੇ ਪੂਰਾ ਜਿਹੜਾ ਸ਼ਹਿਰ ਵਰਗਾ ਮਾਹੌਲ ਆ ਤੇ ਬਹੁਤ ਮਤਲਬ ਨਾ ਐ ਸ਼ਾਂਤੀਪੂਰਵਕ ਜਗ੍ਹਾ ਵਾ ਇਹ। ਹਾਂਜੀ, ਆਹ ਪੁਰਾਣੇ ਸਮੇਂ ਦੀ ਗੱਡੀ ਜੇ ਜਿਹੜੀ ਲਈ ਫਿਰਦੇ ਆ। ਹਾਂ, ਮੈਂ ਤੁਹਾਨੂੰ ਵਿਖਾਉਣਾ। ਕਿਆ ਬਾਤ, ਕਿਆ ਬਾਤ ਆ, ਵੇਖੋ ਪੁਰਾਣੀ ਗੱਡੀ ਜੇ। ਕਿਤੇ ਲੱਗਦੀ ਆ ਵੀ ਆ ਪਿੰਡ ਦੀ ਮਾਰਕੀਟ ਹੋਊਗੀ, ਹੈਂ। ਜੇ ਆਪਾਂ ਧਿਆਨ ਨਾਲ ਵੇਖਾਂਗੇ, ਹਰ ਤਰ੍ਹਾਂ ਦੀਆਂ ਜੋ ਸ਼ਹਿਰਾਂ ਦੀਆਂ ਸਹੂਲਤਾਂ ਨਾ, ਜੋ ਸਟੋਰ ਚਾਹੀਦੇ ਆ, ਸਾਰੇ ਇਸ ਮਾਰਕੀਟ ਆ ਮਾਰਕੀਟ 'ਚ ਆ। ਹਾਂਜੀ, ਤੇ ਜੇ ਤੁਸੀਂ ਵੇਖੋਗੇ ਆ ਕਾਰਾਂ ਦਾ ਗਿਣਤੀ ਤੇ ਕਾਫੀ ਆ, ਹਰ ਤਰ੍ਹਾਂ ਦੇ ਸਟੋਰ ਆ, ਸਬਵੇ ਵੀ ਆ ਇੱਥੇ। ਹਾਂਜੀ, ਤੇ ਪੂਰੀ ਸਹੂਲਤ ਆ ਜਿਹੜੀ ਆ ਪਿੰਡ 'ਚ ਸ਼ਹਿਰਾਂ ਵਾਲੀ ਸਾਰੀ ਸਹੂਲਤ ਆ।
ਜਦੋਂ ਇੱਥੋਂ ਦੇ ਘਰ ਵੀ ਵੇਖਾਂਗੇ ਨਾ, ਤੇ ਬਹੁਤ ਸ਼ਾਨਦਾਰ ਆ। ਹਾਂਜੀ, ਇਹ ਸਾਰੀ ਵਾਈ ਜਿਹੜੀ ਹੈ ਨਾ ਸ਼ਹਿਰ ਦੀ ਜਿਹੜੀ ਹੈ ਨਾ, ਉਹ ਮਿਲਦੀ ਆਪਾਂ ਨੂੰ ਇੱਥੋਂ, ਵੀ ਐਂ ਜਿਸ ਤਰ੍ਹਾਂ ਸ਼ਹਿਰ ਹੀ ਹੁੰਦਾ। ਜਿਹੜੇ ਆਰਮੀ ਚ ਹੈਗੇ ਨੇ ਲੋਕ, ਉਹਨਾਂ ਦੀ ਯਾਦਗਾਰ ਜਿਹੜੀ ਬਣਾਈ ਆ। ਇੱਧਰ ਟੈਂਕ ਤੇ ਦੂਜੇ ਪਾਸੇ ਤੋਪ ਲਾਈ ਹੈ ਇਹਨਾਂ ਨੇ। ਤੇ ਆ ਟੈਂਕ ਜਿਹੜਾ ਨਾ, ਇਹ ਉੱਨੀ ਸੌ ਇਕਾਹਠ ਦਾ ਬਣਿਆ ਹੋਇਆ ਵਾ ਤੇ ਇੱਕ ਚੌਂਕ 'ਚ ਲਾ ਕੇ ਨਾ ਤੇ ਇਹਨਾਂ ਨੇ ਆ ਆ ਹਿਰਨ ਦਰਿਆ ਦੇ ਵਿੱਚੋਂ ਨਾ ਇੱਕ ਕਰੀਕ ਨਿਕਲ ਕੇ ਆਂਦੀ ਆ ਤੇ ਉਹਨੂੰ ਇਹਨਾਂ ਨੇ ਨਾ ਇੱਕ ਝੀਲ ਦਾ ਰੂਪ ਤੇ ਦਿੱਤਾ ਤੇ ਉਹਦਾ ਪਾਣੀ ਦਾ ਨਿਕਾਸ ਜਿਹੜਾ ਨਾ ਇਸ ਤਰ੍ਹਾਂ ਫੇਰ ਕੀਤਾ, ਇਹ ਫਿਰ ਦਰਿਆ 'ਚ ਹੀ ਮਿਲ ਜਾਂਦਾ। ਬਹੁਤ ਵਧੀਆ ਨਜ਼ਾਰਾ ਪੇਸ਼ ਕਰਦਾ ਇਹ। ਇਹ ਵੀ ਇਹਨਾਂ ਨੇ ਪਿੰਡ ਵਾਲਿਆਂ ਨੇ ਜਿਹੜਾ ਨਾ ਬਹੁਤ ਵਧੀਆ ਢੰਗ ਨਾਲ ਇਹਦਾ ਯੂਟੀਲਾਈਜ਼ ਕਰਕੇ ਨਾ ਕੀਤਾ। ਆਹ ਮਾਰਕੀਟ ਆ ਲਾਗੇ ਸਾਰੀ ਜਿਹੜੀ, ਇਹ ਵੀ ਸ਼ਹਿਰ ਦੇ ਇੱਕ ਡਾਊਨਟਾਊਨ ਦੇ ਨਾਲ ਹੀ ਪੈਂਦੀ ਹੈ। ਮਿਊਜ਼ੀਅਮ ਆਪਣੀ ਜਿਹੜੀ ਨਾ ਸੌਵੀਂ ਐਨੀਵਰਸਰੀ ਜਿਹੜੀ ਉਹ ਮਨਾ ਰਿਹਾ ਤੇ ਆਹ ਮਿਊਜ਼ੀਅਮ ਆ ਤੇ ਅੰਦਰ ਮੈਂ ਨਾ ਮਿਊਜ਼ੀਅਮ ਦੇ ਬਾਹਰ ਖੜਾ ਵਾਂ Milford ਦੇ ਤੇ ਮੇਰੇ ਨਾਲ ਜੋਨ ਜੀ ਆ। ਇਹ ਇਹਨਾਂ ਨੇ ਮੈਨੂੰ ਸਾਰਾ ਮਿਊਜ਼ੀਅਮ ਵਿਖਾਇਆ, ਪਰ ਆਪਾਂ ਉੱਥੇ ਫੋਟੋ ਤੇ ਵੀਡੀਓ ਨਹੀਂ ਬਣਾ ਸਕਦੇ ਤੇ ਆਪਾਂ ਇਹਨਾਂ ਕੋਲ ਜਾਣਕਾਰੀ ਲੈਂਦੇ ਆ Milford ਬਾਰੇ।
This, this, this is the uh, Milford Historical Society Museum.
ਇਹ ਹਾਂਜੀ,
Uh, Milford was established back in eighteen thirty-two uh, by the Ruggles brothers, looking for a nice place to have a mill. And at, at one point in time, we had twelve mills. And it's, this is a growing community, a lot of nice people here. And uh, I'm very excited about our museum.
Uh, that your your uh, village is uh, too big now.
You have a
It looks like a town.
<laughs> right.
<laughs> You It's a seventeen thousand people here.
It's right. So it started out with two, and now we have seventeen thousand.
Yeah. Oh, started off two and now seventeen. Okay, thank you very much.
Thank you very much.
Okay. ਮੈਂ ਨਾ ਆ ਮਿਊਜ਼ੀਅਮ ਜਿਹੜਾ ਨਾ ਇਹ ਸਾਰਾ ਵੇਖ ਆਇਆ ਵਾਂ ਤੇ ਬਹੁਤ ਹੀ ਮਤਲਬ ਦੋ ਸੌ ਸਾਲ ਪੁਰਾਣੀ ਸਾਰੀ ਜਾਣਕਾਰੀ ਹੈ ਵਿੱਚ ਆ। ਤੇ ਬਹੁਤ ਜਦੋਂ ਦੋ ਭਰਾ ਆਏ ਆ ਰੀਗਲ ਬ੍ਰਦਰ, ਉਹਨਾਂ ਨੇ ਆ ਕੇ ਇੱਥੇ ਹਿਸਾਬ ਲਾ ਲਓ ਦੋ ਜਣਿਆਂ ਨੇ ਆ ਕੇ ਮਿੱਲ ਚਲਾਈ ਆ ਤੇ ਜੋ ਜੋ ਲੈ ਕੇ ਆਏ ਉਹ ਸਮਾਨ ਅੱਜ ਵੀ ਪਿਆ ਇਹਨਾਂ ਕੋਲ। ਹਾਂਜੀ, ਤੇ ਉੱਥੋਂ ਸ਼ੁਰੂ ਕਰਕੇ ਤੇ ਵੇਖ ਲਓ ਅੱਜ ਇਹਨਾਂ ਨੇ ਕਿੱਡਾ ਵੱਡਾ ਸ਼ਹਿਰ ਜਿਹੜਾ ਵਸਾਤਾ, ਵੱਖ-ਵੱਖ ਤਰ੍ਹਾਂ ਦੀਆਂ ਫੈਕਟਰੀਆਂ ਲੱਗੀਆਂ।
ਆ ਨਾ ਚਰਚ ਹੈਗਾ ਜੇ, ਤੇ ਚਰਚ ਇਹਨਾਂ ਨੇ ਜਦੋਂ ਬਾਅਦ ਚ ਸੇਲ ਕਰ ਦਿੱਤਾ ਤੇ ਚਾਰ ਜਣੇ ਨੇ ਲਿਆ ਹੋਣਾ, ਚਾਰ ਘਰ ਇਹਦੇ ਚ ਬਣੇ ਆ, ਸਾਈਡਾਂ ਤੇ ਘਰ ਆ। ਚਰਚ ਨੂੰ ਉਹਨਾਂ ਨੇ ਉਸੇ ਤਰ੍ਹਾਂ ਹੀ ਰੱਖਿਆ ਜਿਸ ਤਰ੍ਹਾਂ ਹੈਗਾ ਇਸ ਸਰਕਾਰ ਨੇ, ਤੇ ਬਾਕੀ ਘਰ ਉਹਨਾਂ ਨੇ ਆਪਣੇ ਵੱਖਰੇ ਆ ਉਹ ਜਗ੍ਹਾ ਤੇ ਬਣਾ ਲਏ ਆ। ਇੱਥੇ ਇਹ ਗੱਲ ਆਮ ਆ, ਜਦੋਂ ਚਰਚ ਇੱਕ ਥਾਂ ਤੋਂ ਦੂਜੇ ਥਾਂ ਜਾਂਦਾ ਨਾ, ਤੇ ਉਹ ਪਹਿਲਾ ਚਰਚ ਲਗਭਗ ਬੰਦ ਹੋ ਜਾਂਦਾ, ਫਿਰ ਉਹਨੂੰ ਵੇਚ ਦਿੰਦੇ ਆ। ਇਹ ਨਹੀਂ ਗਾ ਵੀ ਉਹ ਵੀ ਚੱਲਦਾ ਰਹੇ ਤੇ ਹੋਰ ਵੀ ਜਿਹੜੇ ਕਰਨ ਕੋਸ਼ਿਸ਼ ਇਹ ਕਰਦੇ ਆ ਵੀ ਜਿੰਨੇ ਹੋ ਇੱਕੋ ਥਾਂ ਤੇ। ਆ ਜਿਹੜਾ ਪੌਂਡ ਆ ਨਾ, ਇਹਦੇ ਵਿੱਚ ਰੇਲਵੇ ਜਿਹੜਾ ਦਰਿਆ ਨਾ ਉਹਦਾ ਪਾਣੀ ਆਉਂਦਾ। ਤੇ ਆ ਇਹਨਾਂ ਨੇ ਬੋਰਡ ਲਿਖ ਕੇ ਲਾਇਆ ਵੀ ਇਹ ਉੱਨੀ ਸੌ ਅਠੱਤੀ 'ਚ ਇੱਥੇ ਨਾ ਇੱਕ ਫੈਕਟਰੀ ਵੀ ਇਹਨਾਂ ਨੇ ਖੋਲ੍ਹੀ ਆ, ਜਿਹੜੀ ਆ ਪਾਣੀ ਦਾ ਵਰਤੋਂ ਕਰਕੇ ਉਹਨੂੰ ਚਲਾਇਆ ਗਿਆ। ਤੇ ਹਿਸਾਬ ਲਾ ਲਓ ਵੀ ਪੰਦਰਾਂ ਸੌ ਜਿਹੜਾ ਮਜ਼ਦੂਰ ਕੰਮ ਕਰਦਾ ਰਿਹਾ ਤਿੰਨ ਸ਼ਿਫਟਾਂ 'ਚ, ਪੰਜ ਪੰਜ ਸੌ ਬੰਦੇ ਦੀ ਸ਼ਿਫਟ ਹੁੰਦੀ ਸੀ। ਤੇ ਕਾਰ ਇਹ ਕਾਰਬੋਰੇਟਰ ਆ ਜਿਹੜਾ ਨਾ ਇਹ ਤਿਆਰ ਕਰਦੇ ਰਹੇ ਇੱਥੇ। ਤੇ ਇਹ ਮਤਲਬ ਇੱਥੇ ਫੋਰਟ ਦੀ ਜਿਹੜੀ ਫੈਕਟਰੀ ਆ ਉਹਨੂੰ ਉਹ ਇਹ ਸਪਲਾਈ ਹੁੰਦਾ ਰਿਹਾ ਜੇ, ਹਿਸਾਬ ਲਾ ਲਓ। ਹਾਂਜੀ, ਤੇ ਪਿੰਡ 'ਚ ਮਤਲਬ ਇੰਨੀ ਇਹਨਾਂ ਨੇ ਤਰੱਕੀ ਕੀਤੀ ਸੀ ਇੱਥੋਂ ਦੇ ਜਲ ਦੀ ਜਿਹੜੀ ਹੈ ਨਾ ਸਰੋਤਾਂ ਦੀ ਵਰਤੋਂ। ਇਹ ਅਠਾਰਾਂ ਸੌ ਇਕਹੱਤਰ 'ਚ ਜਿਹੜੀ ਹੈ ਨਾ ਇੱਥੇ ਰੇਲਵੇ ਲਾਈਨ ਜਿਹੜੀ ਹੈ ਨਾ ਉਹ ਵਸਾਤੀ ਸੀ ਇਹਨਾਂ ਨੇ। ਅਠਾਰਾਂ ਸੌ ਤੇ ਬੱਤੀ 'ਚ ਪਿੰਡ ਬਣਨਾ ਸ਼ੁਰੂ ਹੋਇਆ ਤੇ ਅਠਾਰਾਂ ਸੌ ਇਕਹੱਤਰ 'ਚ ਹਿਸਾਬ ਲਾ ਲਓ ਵੀ ਰੇਲਵੇ ਟਰੈਕ ਵੀ ਇੱਥੇ ਆ ਗਿਆ। ਮਤਲਬ ਕਿੰਨੀ ਤੇਜ਼ੀ ਨਾਲ ਇਹ ਪਿੰਡ ਨੇ ਜਿਹੜੀ ਨਾ ਤਰੱਕੀ ਕੀਤੀ। ਆਹ ਜਿਹੜਾ ਸੈਂਟਰਲ ਪਾਰਕ ਆ ਨਾ, ਇਹ ਇਹ ਵੀ ਇਹਦੇ ਅੰਦਰ ਵੀ ਕਈ ਇਤਿਹਾਸਕ ਜਿਹੜੀਆਂ ਚੀਜ਼ਾਂ ਵਾ, ਜਿਹੜੀਆਂ ਮੈਂ ਤੁਹਾਨੂੰ ਅੰਦਰ ਚੱਲ ਕੇ ਵਿਖਾਉਂਦਾ। ਇਸ ਵੇਲੇ ਨਾ ਮੈਂ ਉਸ ਜਗ੍ਹਾ ਤੇ ਖੜਾ ਹਾਂ ਜਿੱਥੇ ਹੈਨਰੀ ਫੋਰਡ ਨੇ ਨਾ ਅਰਲੀ ਨਾਈਨਟੀ 'ਚ ਜਿਹੜੀ ਆ ਵਿਲੇਜ ਇੰਡਸਟਰੀ ਬਣਾਈ। ਤਾਂ ਉਸ ਤੋਂ ਬਾਅਦ ਉੱਨੀ ਸੌ ਅਠੱਤੀ ਉਨਤਾਲੀ 'ਚ ਜਾ ਕੇ ਨਾ ਇਹਨਾਂ ਨੇ ਇਲੈਕਟ੍ਰੋਨਿਕ ਹਾਈਡ੍ਰੋਲਿਕ ਪਲਾਂਟ ਜਿਹੜਾ ਬਣਾਇਆ, ਉਹ ਐਸ ਮਤਲਬ ਕਰੀਕ ਦੇ ਉੱਤੇ ਬਣਾਇਆ, ਨਾਲ ਆ ਪੌਂਡ ਆ ਪਿੱਛੇ। ਤੇ ਜਿਹੜੀ ਆ ਪਿੱਛੇ ਮੇਰੇ ਬਿਲਡਿੰਗ ਦਿਸਣ ਡਈ ਆ ਨਾ, ਇਹ ਬਿਲਡਿੰਗ ਜਿਹੜੀ ਆ ਉਹਦੀ ਹਾਲੇ ਨਿਸ਼ਾਨੀ ਇਹਨਾਂ ਨੇ ਰੱਖੀ ਆ। ਇਹ ਉੱਨੀ ਸੌ ਅਠੱਤੀ ਉਨਤਾਲੀ ਚ ਬਣਿਆ ਸੀ ਤੇ ਇੱਥੋਂ ਜਿਹੜੀ ਨਾ ਇਲੈਕਟ੍ਰੋਨਿਕ ਜਿਹੜੀ ਹਾਈਡ੍ਰੋਲਿਕ ਇਲੈਕਟ੍ਰਿਸਿਟੀ ਜਿਹੜੀ ਉਹ ਪੈਦਾ ਕਰਕੇ ਜਿਹੜੀ ਇੰਡਸਟਰੀ ਨੂੰ ਦਿੱਤੀ ਜਾਂਦੀ ਰਹੀ ਆ ਕਿਸੇ ਟਾਈਮ ਤੇ, ਤੇ ਉਹਨੂੰ ਇਹਨਾਂ ਨੇ ਰੱਖਿਆ ਸੇਮ ਉਸੇ ਤਰ੍ਹਾਂ ਹੀ ਜਿਵੇਂ ਤੁਸੀਂ ਆਪਾਂ ਅੰਮ੍ਰਿਤਸਰ ਤੁਸੀਂ ਦੇਖੋਗੇ ਨਾ ਤਾਰਾਂ ਵਾਲਾ ਪੁਲ, ਤਾਰਾਂ ਵਾਲੇ ਪੁਲ ਦੇ ਉੱਤੇ ਜਿਹੜਾ ਉੱਨੀ ਸੌ ਤੀਹ ਦੇ ਵਿੱਚ ਜਿਹੜਾ ਨਾ ਉਹ ਲੱਗਾ ਸੀ ਜੇ ਇਲੈਕਟ੍ਰੋਨਿਕ ਹਾਈਡ੍ਰੋਲਿਕ ਪਲਾਂਟ। ਤੇ ਜਿਹੜਾ ਜਿਹਦੀ ਮੈਂ ਅੰਮ੍ਰਿਤਸਰ ਦਾ ਭਾਖੜਾ ਇੱਕ ਵੀਡੀਓ ਵੀ ਬਣਾਈ ਆ, ਉਹ 'ਚ ਮੈਂ ਪੂਰਾ ਡਿਟੇਲ 'ਚ ਦੱਸਿਆ। ਇਹਦਾ ਵੀ ਮੈਂ ਥੋੜ੍ਹਾ ਇਹਨਾਂ ਤੁਹਾਨੂੰ ਇੱਥੋਂ ਵਿਖਾਨਾ, ਇਹਨਾਂ ਦੇ ਦਰ ਦੂਰ ਜਰਾ ਕੁ ਵਿਖਾ ਕੇ ਤੁਹਾਨੂੰ ਮੈਂ ਇਹ।
ਆਹ ਜਿਹੜਾ ਪੌਂਡ ਆ ਨਾ, ਇਹਦੇ ਪਾਣੀ ਦੀ ਵਰਤੋਂ ਕਰਦੇ ਸੀ ਤੇ ਅੱਜ ਵੀ ਉਹਨਾਂ ਨੇ ਹਾਲੇ ਚੱਲਦਾ ਪਾਣੀ ਆ। ਕਰੀਕ ਜਿਹੜੀ ਆ, ਉਦੋਂ ਹੋ ਸਕਦਾ ਜ਼ਿਆਦਾ ਗਿਣਤੀ 'ਚ ਚੱਲਦਾ ਹੋਵੇ। ਤੇ ਆਹ ਜਿਹੜੀ ਆ ਨਾ, ਆਹ ਹੈਗੀ ਸੀ ਉਹ ਨਿਸ਼ਾਨੀ। ਆਹ ਜਿਵੇਂ ਤਾਰਾਂ ਵਾਲੇ ਪੁਲ ਤੇ ਹੈਗੇ ਆ ਨਾ ਦਰ ਬਣੇ ਹੋਏ ਤੇ ਮ- ਵਿੱਚ ਜਨਰੇਟਰ ਲੱਗੇ ਆ, ਸੇਮ ਵੇ ਨਾ ਇੱਥੇ ਵੀ ਉਹੋ ਹੀ ਆ ਸਾਰਾ ਕੁਝ। ਇਹ ਉੱਨੀ ਸੌ ਅਠੱਤੀ ਚ ਹੋਇਆ ਸੀ, ਉਹ ਉੱਨੀ ਸੌ ਤੀਹ ਚ ਹੋਇਆ ਸੀ। ਕਾਰਨ ਉਹਦਾ ਇਹੋ ਹੀ ਆ ਵੀ ਉਦੋਂ ਉੱਥੇ ਆਪਣੇ ਗੋਰਿਆਂ ਦਾ ਰਾਜ ਸੀ, ਉਹਨਾਂ ਨੇ ਪਹਿਲ ਦੇ ਆਧਾਰ ਤੇ ਉੱਥੇ ਕਰ ਦਿੱਤਾ। ਤੇ ਆ ਅਮਰੀਕਾ 'ਚ ਜਿਹੜਾ ਉੱਨੀ ਸੌ ਅਠੱਤੀ 'ਚ ਜਾ ਕੇ ਹੋਇਆ। ਅੰਦਰ ਹੁਣ ਸਾਰਾ ਕੁਝ ਬੰਦ ਆ, ਨਹੀਂ ਤੇ ਮੈਂ ਅੰਦਰੋਂ ਵੀ ਤੁਹਾਨੂੰ ਨਾ ਜਨਰੇਟਰ ਹੀ। ਇਹ ਨਾ ਮੇਰੇ ਨਾਲ ਨਾ ਮੈਡਮ ਤੇ ਉਹਨਾਂ ਦੇ ਹਸਬੈਂਡ ਆ। ਇਸ ਫੈਕਟਰੀ ਦੇ ਵਿੱਚ ਇਹਨਾਂ ਦੇ ਜਿਹੜੇ ਗ੍ਰੈਂਡ ਫਾਦਰ ਹੈਗੇ ਸੀ ਨਾ, ਅੰਕਲ, ਜਿਹੜੇ ਗ੍ਰੈਂਡ ਅੰਕਲ ਹੈਗੇ ਸੀ, ਉਹਨਾਂ ਨੇ ਜਿਹੜਾ ਵਾ ਉਹ ਇਹਨੂੰ ਚਲਾਇਆ ਵਾ। ਤੇ ਮੈਂ ਚਾਹੂੰਗਾ ਇਹਨਾਂ ਦੇ ਵੀ ਥੋੜੇ ਨੇ ਵਿਚਾਰ ਆਪਾਂ ਸੁਣੀਏ। ਮੈਡਮ ਜੀ, first of your name?
Hi, I'm Kay. Nice to meet you all. Milford's a really great place to be. And over here behind us is the power plant. I don't know if you can see right, right there.
I I uh, yeah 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 then
Yeah. And this is our central park, and the power plant started to help bring power to a factory that Henry Ford had here in the town of Milford. And now it's just a um, special little place that everybody from Milford comes for music and listens to the water behind the little power plant, but the power plant doesn't supply any power nowadays.
<laughs> these days.
Yeah.
Uh, but uh, they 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 give the opportunity to the people to serve here some time ago.
Yeah. Yep. Yep. So anyway, it's a really special spot and you'll enjoy it if you ever come.
Uh, thank you. ਜਿਹੜਾ Milford ਪਿੰਡ ਆ ਨਾ, ਇਹ ਮੇਲਿਆਂ ਲਈ ਵੀ ਬੜਾ ਮਸ਼ਹੂਰ ਆ। ਤੇ ਇਹਨਾਂ ਨੇ ਨਾ ਇੱਕ ਇੱਥੇ ਆਡੀਟੋਰੀਅਮ ਵੀ ਓਪਨ ਏਅਰ ਚ ਬਣਾਇਆ ਹੋਇਆ ਵਾ ਆ, ਬੜਾ ਸ਼ਾਨਦਾਰ ਆ। ਤੇ ਇੱਕ ਦਿਨ ਮੈਂ ਅੱਗੇ ਵੀ ਆਇਆ ਇੱਥੇ, ਉਸ ਟਾਈਮ ਤੇ ਕੋਈ ਪ੍ਰੋਗਰਾਮ ਚੱਲਣ ਡਿਆ ਸੀ। ਹਾਂਜੀ, ਤੇ ਆ ਅੱਗੇ ਜਿਹੜੇ ਨਾ ਉਹ ਬੱਚਿਆਂ ਦੇ ਝੂਲੇ ਵੀ ਇਹਨਾਂ ਨੇ ਬਣਾਏ ਹੋਏ ਆ। ਆਹ ਵੇਖੋ, ਜਿਹੜੇ ਬੜੀ ਆਨੰਦ ਲੈਂਦੇ ਬੱਚੇ ਜਦੋਂ ਇੱਥੇ ਕੋਈ ਪ੍ਰੋਗਰਾਮ ਹੁੰਦਾ ਨਾ। ਆ ਸਾਰੇ ਝੂਲੇ ਲੱਗੇ ਆ। ਹਾਂਜੀ, ਤੇ ਉਹ ਜਿਹੜੀ ਪਹਿਲੀ ਫੈਕਟਰੀ ਹੈਗੀ ਸੀ ਨਾ, ਉਹਦਾ ਆ ਕੁਛ ਹਿੱਸਾ ਆ ਵੀ ਹੈਗਾ। ਹਾਂਜੀ, ਤੇ ਆ ਨਾ ਪੁਰਾਣੇ ਸਮੇਂ ਦੀ ਮਿੱਲ ਜਿਹੜੀ ਹੈ ਨਾ, ਉਹ ਵੀ ਪਾਰਕ 'ਚ ਹੈਗੀ ਆ ਮੌਜੂਦ। ਇਸ ਵੇਲੇ ਚਾਲੂ ਹਾਲਤ 'ਚ ਤਾਂ ਨਹੀਂ, ਪਰ ਇਹਨਾਂ ਨੇ ਬੜੀ ਸਾਂਭ ਸੰਭਾਲ ਨਾਲ ਰੱਖੀ ਹੋਈ ਹੈ ਹਲੇ। ਇਹ ਨਾ ਪਾਰਕ ਬਹੁਤ ਹੀ ਸੁੰਦਰ ਹੈ ਯਾਰ, ਸਾਫ ਸੁਥਰਾ ਤੇ ਸਾਰੇ ਪਾਸੇ ਜਿੱਧਰ ਨਜ਼ਰ ਮਾਰੋ ਕੋਈ ਨਾ ਕੋਈ ਐ ਵਧੀਆ ਕੰਮ ਕੀਤਾ ਆ। ਇਹ ਮੈਂ ਚੰਗੀਆਂ ਚੰਗੀਆਂ ਥਾਵਾਂ ਤੇ ਵੀ ਨਹੀਂ ਵੇਖੇ ਹੋਏ ਆ, ਬਹਿਣ ਖਲੋਣ ਤੇ ਦੂਜਾ ਸਾਰਾ ਕੁਝ ਆ। ਮੈਂ ਅੱਗੋਂ ਆ ਲੇਕ ਦੇ ਵਿੱਚ ਨਾ ਬੋਟਿੰਗ ਵੀ ਕਰਦੇ ਆ ਤੇ ਇੱਧਰ ਵੀ ਅੱਗੇ ਤੱਕ ਜਾਂਦੀ ਆ, ਉਹ ਗਾਂਹ ਫੇਰ ਪੁਲ ਟੱਪ ਕੇ ਫੇਰ ਨਿਕਲ ਜਾਂਦੀ ਆ। ਤੇ ਮੇਨ ਆਹ ਜਿਹੜੇ ਨੇ ਘਰ ਵੇਖੋ ਤੁਸੀਂ, ਹੁਣ ਕੌਣ ਕਹੂਗਾ ਵੀ ਆ ਪਿੰਡ ਦੇ ਘਰ ਆ। ਹਾਂਜੀ, ਬਹੁਤ ਸ਼ਾਨਦਾਰ ਘਰ ਆ ਪਾਰਕ ਦੇ ਆਸੇ-ਪਾਸੇ ਜਿਹੜੇ ਵੀ ਹੈਗੇ ਨਾ ਸ਼ਹਿਰ 'ਚ। ਇਹ ਸ਼ਹਿਰ ਆ ਹੁਣ, ਵਿਲੇਜ ਤਾਂ ਇਹਨੂੰ ਕਿਹਾ ਨਹੀਂ ਜਾ ਸਕਦਾ, ਵੈਸੇ Milford village ਕਹਿੰਦੇ ਆ, ਪਰ ਮੇਰੀ ਨਜ਼ਰ 'ਚ ਇਹ ਸ਼ਹਿਰ ਆ ਪੂਰਾ ਵਸਿਆ ਹੋਇਆ ਤੇ ਬਹੁਤ ਸ਼ਾਨਦਾਰ ਆ ਪਾਰਕ ਜਿਹੜਾ ਨਾ। ਮਨ ਇੱਥੇ ਨਾ ਹਰ ਇੱਕ ਚੀਜ਼ ਜਿਹੜੀ ਨਾ ਹੋਰਨ ਵੈਲੀ ਦੇ ਨਾਂ ਤੇ ਹੀ ਆ। ਅੱਜ ਹੋਰਨ ਵੈਲੀ ਸਕੂਲ ਆ, ਜੌਨਸਨ ਐਲੀਮੈਂਟਰੀ ਸਕੂਲ, ਤੇ ਆਹ ਸਕੂਲ ਦੀ ਇਮਾਰਤ ਆ, ਚੰਗੀ ਵਧੀਆ ਇਮਾਰਤ ਆ, ਐਲੀਮੈਂਟਰੀ ਸਕੂਲ ਜੇ। ਤੇ ਆਹ ਜਿਹੜਾ ਪਟਾਕੇ ਮਾਰਦੇ ਜਾਂਦੇ ਸੀ ਨਾ ਪੁਰਾਣੀ ਕਾਰ ਦੇ, ਤੇ ਅੱਜ ਹੁਣ ਇਹ ਹੁਣ ਇਹਨਾਂ ਨੇ ਕੱਢੀ ਹੋਣੀ ਆ ਤੇ ਹੁਣ ਧੱਕਾ ਲਾ ਕੇ ਵਿਚਾਰੇ ਲਿਆਏ ਵਾਪਸ। ਹਾਂਜੀ, ਆਪਾਂ ਨਾ ਜੀ ਹੁਣ Milford ਤੋਂ ਚੱਲ ਕੇ ਨਾ ਜਿਹੜਾ ਇਹ ਹਿਰੋਨ ਦਰਿਆ ਦਰਿਆ ਵਾ ਨਾ, ਹਿਰੋਨ ਰਿਵਰ, ਰਿਵਰ ਵਾਲੀ ਸਾਈਡ ਤੇ ਜਾ ਰਹੇ ਆ। ਇਸ ਵੇਲੇ ਨਾ ਮੈਂ ਖੜਾ Milford ਦੇ ਜਿਹੜਾ ਨਾ ਉਹ ਡੈਮ ਤੇ, ਜਿਹੜਾ ਹਿਰੋਨ ਦਰਿਆ ਦੇ ਉੱਤੇ ਇਹਨਾਂ ਨੇ ਬਣਾਇਆ ਨਾ, ਬਿਲਕੁਲ ਪਿੰਡ ਦੇ ਨਾਲ ਆ। ਤੇ ਇਹ ਉਸ ਟਾਈਮ ਤੇ ਪੁਰਾਣੇ ਸਮੇਂ 'ਚ ਜਿਹੜਾ ਨਾ ਇਹਨਾਂ ਨੂੰ ਬਣਾਇਆ ਗਿਆ ਸੀ। ਤੇ Milford ਜਿਹੜਾ ਵਾ, ਇੱਥੇ ਇਹਨਾਂ ਨੇ ਬੋਰਡ ਤੇ ਵੀ ਲਿਖਿਆ ਆ ਵੀ ਇਹ ਜਿਹੜਾ ਪਿੰਡ ਆ, ਸਾਰਿਆਂ ਨਾਲੋਂ ਪਹਿਲਾਂ ਜਿਹਨਾਂ 'ਚ ਇਲੈਕਟ੍ਰਿਸਿਟੀ ਆਈ ਨਾ, ਉਹਨਾਂ 'ਚ ਮਿਸ਼ੀਗਨ 'ਚ ਇਹ ਸਾਰਿਆਂ ਨਾਲੋਂ ਪਹਿਲਾ ਪਿੰਡ ਸੀ ਜਿਹ 'ਚ ਇਲੈਕਟ੍ਰਿਸਿਟੀ ਜਿਹੜੀ ਹੈ ਨਾ ਉਹ ਆਈ ਆ। ਆ ਪੂਰੀ ਲੇਕ ਆ ਜਿਹੜੀ ਆਪਣੀ ਇਹਦੇ ਮਗਰਲੇ ਪਾਸੇ ਆ, ਜਿਸ ਤਰ੍ਹਾਂ ਆਪਣੇ ਵੀ ਗੋਬਿੰਦ ਸਾਗਰ ਝੀਲ ਆ ਨਾ, ਤੇ ਇਹ ਬਹੁਤ ਛੋਟੀ ਉਹਦੇ ਮੁਕਾਬਲੇ, ਬਹੁਤ ਉਹ ਤੇ ਬਹੁਤ ਵੱਡੀ ਆ। ਇਹੀ ਜੀ ਅੱਜ ਦਾ ਸਾਡਾ ਬਲੌਗ। ਤੇ ਵੇਖ ਲਓ ਬਾਰਾਂ ਵਜੇ ਦਾ ਚੱਲਿਆ ਤੇ ਪੌਣੇ ਸੱਤ ਹੋ ਗਏ ਜੇ ਹੁਣ, ਤੇ ਲਗਭਗ ਪੌਣੇ ਸੱਤ ਘੰਟੇ ਸਾਈਕਲ ਦੇ ਉੱਤੇ ਹੀ। ਤੇ ਵੇਖਣ ਵਾਲੀ ਗੱਲ ਆ, ਵੇਖਣ ਆਪਾਂ ਪਿੰਡ ਗਏ ਹਾਂ ਤੇ ਉਹ ਪੂਰਾ ਸ਼ਹਿਰ ਵਸਿਆ ਪਿਆ ਜੇ। ਤੇ ਤੁਸੀਂ ਇਹ ਹਿਸਾਬ ਲਾ ਲਓ ਬਈ ਜਿਹੜੇ ਰੀਗਲ ਬ੍ਰਦਰ ਆ, ਦੋ ਭਰਾ ਇਹ, ਤੇ ਦੋਵਾਂ ਭਰਾਵਾਂ ਨੇ ਵੇਖ ਲਓ ਵੀ ਉਹ ਇਹੋ ਜਿਹਾ ਵਸਾਤਾ, ਇੱਕ ਆਟਾ ਚੱਕੀ ਲਾਈ ਆ ਪਹਿਲਾਂ, ਹਾਂਜੀ, ਪਾਣੀ ਤੇ ਜਿਹੜਾ ਘਰਾਟ ਕਹਿੰਦੇ ਆ, ਤੇ ਉੱਥੋਂ ਅੱਗੇ ਅੱਗੇ ਕਿਵੇਂ ਚੱਲਿਆ, ਕਿੰਨੇ ਪਹਿਲਾਂ ਘਰਾੜ ਲੱਗ ਗਏ, ਕਿੰਨੀਆਂ ਮਿੱਲਾਂ ਲੱਗ ਗਈਆਂ ਤੇ ਕਿੰਨੇ ਹਰ ਤਰ੍ਹਾਂ ਦਾ ਕੱਪੜਾ ਇੱਥੇ ਬਣਦਾ ਰਿਹਾ। ਈਵਨ ਜਿਹੜੇ ਤੁਹਾਡੇ ਜਨਰਲ ਮੋਟਰ ਦੇ ਹੈਗੇ ਨਾ ਕਾਰਪੋਰੇਟਰ ਜਿੰਨੇ ਹੈਗੇ ਆ, ਉਹ ਇੱਥੇ ਬਣਦੇ ਰਹੇ, ਹਿਸਾਬ ਲਾ ਲਓ। ਹਾਂਜੀ, ਤੇ ਜਨਰਲ ਮੋਟਰ ਦੀ ਤੇ ਉੱਥੇ ਸੰਤਾਲੀ ਸੌ ਏਕੜ ਜਗ੍ਹਾ ਲੈ ਕੇ ਨਾ ਤੇ ਉੱਥੇ ਡੇਢ ਸੌ ਮਾਈਲ ਦਾ ਉਹਨਾਂ ਨੇ ਟੈਸਟਿੰਗ ਪਲਾਂਟ ਲਾਇਆ ਹੋਇਆ, ਜਿੱਥੇ ਸਾਰੇ ਟੈਸਟ ਕਰਦੇ ਆ ਗੱਡੀ ਦੇ ਵੀ ਗੱਡੀ ਠੀਕ ਆ, ਕਿਵੇਂ ਚੱਲਦੀ ਆ, ਹਾਂਜੀ। ਤੇ ਇਹ ਸਾਰਾ ਕੁਝ ਉੱਥੇ ਉਹਨਾਂ ਨੇ ਮਤਲਬ ਇਹੋ ਜਿਹਾ ਲੈਵਲ ਬਣਾਤਾ ਵੀ ਉਹ ਪੂਰਾ ਸ਼ਹਿਰ ਬਣ ਗਿਆ। ਤੇ ਬਾਕੀ ਵੀਰੇ, ਜਿਹੜਾ ਬਲੌਗ ਬਣਾਉਣਾ ਨਾ, ਛੋਟਾ ਕੰਮ ਨਹੀਂਗਾ, ਪਰ ਇੱਕ ਕੰਮ ਜ਼ਰੂਰ ਕਰਿਆ ਕਰੋ, ਜੋ ਚੀਜ਼ ਜਿਹੜੀ ਵਿੱਚ ਤੁਹਾਨੂੰ ਲੱਗਦੀ ਹੈ ਇਹ ਸੁਧਰਨੀ ਚਾਹੀਦੀ ਆ, ਉਹਦੇ ਬਾਰੇ ਦੱਸਿਆ ਕਰੋ ਥੋੜਾ ਬਹੁਤਾ, ਹਾਂਜੀ, ਸਾਡੀ ਹੈਲਪ ਹੋ ਜੂਗੀ। ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਾਂਗੇ ਕਿਸੇ ਅਗਲੇ ਬਲੌਗ।